ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਕਹਿੰਦੇ ਐਡ ਲਵਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਸਤਾਨਵੇਂ ਨੰਬਰ 'ਤੇ। ਵੀਰੇ, ਆਪਣਾ ਨਾ ਇਸ ਨੰਬਰ ਦੇ ਉੱਤੇ ਗਰੁੱਪ ਵੀ ਚੱਲਦਾ, ਕਿਹੜੇ ਨਾਂ ਦੇ ਚੈਨਲ ਚੱਲਦਾ? AULAKH VLOG channel ਆ। ਤੇ ਵੀਰੇ, ਆਪਾਂ ਟਰਾਲੇ ਲੈ ਕੇ ਆਏ ਆ, ਤਿੰਨ ਟਰਾਲੇ ਆ, ਦੂਜੇ ਟਰੈਕਟਰ ਆ ਤਿੰਨ, ਤੇ ਛੇ ਚੀਜ਼ਾਂ ਲੈ ਕੇ ਆਏ ਆ ਆਪਾਂ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ ਭਰਾ ਬਣ ਕੇ, ਤੇ ਵੀਰੇ ਸਾਰੀ ਵੀਡੀਓ ਵੇਖਿਆ ਕਰੋ। ਪਿਆ ਤੇ ਵੀਰੇ ਨਵਾਂ ਟਰਾਲਾ, ਗਿਆਰਾਂ ਛੇ ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਕੁਆਲਿਟੀ ਦਾ ਲੋਹਾ ਲੱਗਿਆ, ਵਧੀਆ ਟਰਾਲਾ ਇਹ ਸਿਰੇ ਦਾ ਤੇ ਕੁਆਲਿਟੀ ਦਾ ਰੰਗ ਕੀਤਾ ਵਾ। ਤੇ ਗਿਆਰਾਂ ਛੇ ਦਾ ਟਰਾਲਾ, ਦਸ ਨੜੀ ਹੱਬ ਆ, ਦਸ ਇੰਚੀ ਗਾਟਾ, ਮੱਛੀ ਹੁੱਕਾ ਤੇ ਲੈਫਟ ਵਾਲਾ ਟਰਾਲਾ, ਪੂਰਾ ਵਧੀਆ ਟਰਾਲਾ। ਤੇ ਦੋ ਲੱਖ ਵੀਹ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, ਪੂਰਾ ਵਧੀਆ ਸਿਰੇ ਦਾ ਟਰਾਲਾ ਇਹ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ। ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਮਾਲਕ ਵੀਰ ਦਾ ਨੰਬਰ ਆ ਗਿਆ, ਦੋ ਲੱਖ ਵੀਹ ਹਜ਼ਾਰ ਮੰਗਦੇ ਆ। ਵੀਰੇ, ਬਾਰਾਂ ਛੇ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਢੇ ਤਿੰਨ ਫੁੱਟ ਬੈੱਡ ਆ ਟਰਾਲੇ ਦਾ ਤੇ ਪੂਰਾ ਵਧੀਆ ਟਰਾਲਾ, ਬਾਰਾਂ ਛੇ ਦਾ ਲੈਫਟ ਵਾਲਾ ਟਰਾਲਾ ਤੇ ਪੂਰੇ ਹੈਵੀ ਤੋਂ ਭਾਰਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰਾਂ ਦੀ ਕੁਆਲਿਟੀ ਵੇਖ ਸਕਦੇ, ਟਾਇਰ ਬਿਲਕੁਲ ਵਧੀਆ ਟਾਇਰ ਪਏ ਆ, ਲੀਕਰਾਂ ਸ਼ੀਕਰਾਂ ਪੂਰੀਆਂ ਖੜੀਆਂ। ਥੱਲਿਓਂ ਫੋਟੋ ਪਾਈ ਆ ਵੀਰ ਨੇ, ਬਹੁਤ ਸੋਹਣਾ ਟਰਾਲਾ ਤੇ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਫੋਟੋ ਦੇ ਉੱਤੇ ਫੋਨ ਨੰਬਰ ਲਿਖਿਆ ਵਾ, ਗਾਂਹ ਵਾਲੇ ਪਾਸੇ ਆਊਗੀ ਫੋਟੋ, ਘਰਿਆਰ ਕੇ ਵੀਡੀਓ ਜਿਹੜੀ ਪੜ੍ਹ ਵੀ ਸਕਦੇ, ਕਿੱਥੋਂ ਦਾ ਬਣਿਆ, ਸਭ ਕੁਝ ਲਿਖਿਆ ਵਾ। ਤੇ ਆਹ ਆ ਗਿਆ ਉਹਦੇ ਤੇ ਫੋਨ ਨੰਬਰ ਆ ਸਾਰਾ ਕੁਛ, ਨੜਿਨਵੇਂ ਇੱਕ ਚਾਲੀ ਤੇ ਆਹ ਤੁਹਾਡੇ ਨੰਬਰ ਲਾ ਸਕਦੇ ਤੇ ਗੱਲ ਕਰ ਸਕਦੇ ਫੋਨ ਨੰਬਰ। ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਬਾਰਾਂ ਛੇ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਦੋ ਲੱਖ ਤੇ ਇੱਕ ਲੱਖ ਤੇ ਪੈਂ ਸੱਠ ਹਜ਼ਾਰ ਰੁਪਈਆ ਮੰਗ ਕਰਦੇ ਆ।
ਮੈਂ ਆਖਿਆ ਕਿਤੇ ਉਹ ਆ ਰਾਜ।
ਇੱਕ ਲੱਖ ਸੱਠ ਹਜ਼ਾਰ ਰੁਪਈਆ ਮੰਗ ਕਰਦੇ, ਸਾਢੇ ਚਾਰ ਕਾਣੀ ਦੇਣੀ, ਫੋਨ ਲੱਗ ਜਾ ਸਕਦੇ। ਗਿਆਰਾਂ ਛੇ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ ਵੀਰੇ।
ਮੈਂ ਵੀ ਆਖਿਆ ਨਹੀਂ ਤਾਂ ਉਹਨਾਂ ਨੇ ਆਇਆ ਸੀ।
ਸਾਢੇ ਤਿੰਨ ਫੁੱਟ ਬੈੱਡ ਆ, ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਲੈਫਟ ਵਾਲਾ ਟਰਾਲਾ, ਆਹਦੇ ਗਾਡਰਾਂ ਦੇ ਉੱਤੇ ਮੋਹਰ ਲੱਗੀ ਕੱਲੀ ਕੱਲੀ। ਜੇ ਕਿਸੇ ਵੀਰ ਭਾਈ ਨੇ ਇਹਨਾਂ ਨਾਲ ਵੀਰਾਂ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ। ਗਿਆਰਾਂ ਛੇ ਦਾ ਟਰਾਲਾ, ਰੇਟ ਮੰਗਦੇ ਇੱਕ ਲੱਖ ਚਾਲੀ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ, ਪੂਰੇ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ।
ਆਹ ਵੀ ਨੀ ਸੂਤ ਆਉਂਦਾ ਇਹਦਾ ਤਾਂ।
ਆਹ ਗਾਡਰ ਪੜ੍ਹ ਸਕਦੇ ਨੇ ਕਿਹੜੀ ਕੰਪਨੀ ਦੀ ਮੋਹਰ ਲੱਗੀ ਆ ਤੇ ਪੂਰਾ ਵਧੀਆ ਟਰਾਲਾ।
ਤੇ ਕਿਸੇ ਵੀਰ ਭਾਈ ਨੇ ਲੈਣਾ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਏਰੀਆ ਹੈਗਾ ਬਰਨਾਲਾ ਜ਼ਿਲ੍ਹਾ ਇਹਨਾਂ ਦਾ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ। ਗਿਆਰਾਂ ਛੇ ਦਾ ਟਰਾਲਾ, ਦੋ ਹਜ਼ਾਰ ਚੌਵੀ ਮਾਡਲ ਟਰਾਲਾ, ਬਿਲਕੁਲ ਨਵਾਂ ਟਰਾਲਾ। ਸਾਰੀ ਵੀਡੀਓ ਵੇਖ ਕੇ ਸਕਿੱਪ ਨਾ ਕਰਿਓ ਵੀਰੇ। ਵੀਰੇ, ਜੌਂਡੀਅਰ ਟਰੈਕਟਰ ਆ ਬਵੰਜਾ ਜ਼ੀਰੋ ਚਾਰ, ਬਵੰਜਾ ਜ਼ੀਰੋ ਚਾਰ ਜੌਂਡੀਅਰ ਟਰੈਕਟਰ ਆ, ਦੋ ਹਜ਼ਾਰ ਬਾਰਾਂ ਮਾਡਲ ਆ। ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਵੰਜਾ ਜ਼ੀਰੋ ਚਾਰ ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਟਰੈਕਟਰ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ, ਬਹੁਤ ਟਰੈਕਟਰ ਵਧੀਆ ਪਿਆ, ਟਾਇਰ ਵਧੀਆ ਪਏ ਆ ਤੇ ਰੇਟ ਹੈਗਾ ਚਾਰ ਲੱਖ ਤੇ ਪੱਚੀ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਚਾਰ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਹੈ ਇਹਦਾ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਦੋ ਹਜ਼ਾਰ ਸੱਤ ਮਾਡਲ ਆਸ਼ਾ ਵੀਰੇ, ਦੋ ਇੱਕ ਸੌ ਦੋ ਸੌ ਇਕਤਾਲੀ ਟਰੈਕਟਰ ਆਸ਼ਾ, ਦੋ ਹਜ਼ਾਰ ਸੱਤ ਮਾਡਲ ਆ ਤੇ ਦੋ ਸੌ ਇਕਤਾਲੀ, ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਘੱਟ ਟਰੈਕਟਰ ਘੱਟ ਚੱਲਿਆ ਵਾ ਤੇ ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਸੱਤ ਮਾਡਲ ਆ, ਰੇਟ ਹੈਗਾ ਇੱਕ ਲੱਖ ਤੀਹ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਤੀਹ ਹਜ਼ਾਰ ਰੁਪਈਆ ਮੰਗ ਕਰਦੇ ਆ, ਮੌਕੇ 'ਤੇ ਮਾਣ ਤਾਣ ਕਰਨਗੇ। ਟਾਇਰਾਂ ਦੀ ਲੋਕੇਸ਼ਨ ਵੇਖ ਸਕਦੇ ਆ, ਟਾਇਰ ਤਾਂ ਵਾਹਵਾ ਹੀ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਆਸ਼ਾ ਟਰੈਕਟਰ।